ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ। ਸਾਲਾਨਾ ਜਨਰਲ ਇਜਲਾਸ ਦੌਰਾਨ VOTING ਪੈ ਕੇ SGPC ਦੇ ਨਵੇਂ ਪ੍ਰਧਾਨ ਪੰਜਵੀਂ ਵਾਰ ਐਡਵੋਕੇਟ harjindersinghdhami SGPC ਦੇ ਨਵੇਂ ਪ੍ਰਧਾਨ ਬਣ ਚੁੱਕੇ ਨੇ। ਸ਼੍ਰੋਮਣੀ akali dal ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਆਪਣੇ ਉਮੀਦਵਾਰ ਦੇ ਵੱਲੋਂ ਉਤਾਰੇ ਗਏ ਸੀ ਤੇ ਅੱਜ ਉਹਨਾਂ ਦੇ ਵੱਲੋਂ ਜਿੱਤ ਪ੍ਰਾਪਤ ਕਰ ਲਈ ਗਿਆ। ਸਰਦਾਰ ਮਿੱਠੂ ਸਿੰਘ ਕਾਨੇਕੇ ਨੂੰ ਮਹਿਜ਼ 18 ਵੋਟਾਂ ਮਿਲੀਆਂ ਨੇ, ਪਰ ਐਡਵੋਕੇਟ harjindersinghdhami ਨੂੰ 117 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਹੋਈ ਆ। ਜਨਰਲ ਇਜਲਾਸ ਦੌਰਾਨ ਚੋਣ ਮੌਕੇ ਕੁੱਲ 136 ਵੋਟਾਂ ਪੈਂਦੀਆਂ ਨੇ, ਇੱਕ ਵੋਟ ਰੱਦ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ 117 ਵੋਟਾਂ akali dal ਦੇ ਉਮੀਦਵਾਰ ਐਡਵੋਕੇਟ harjindersinghdhami ਨੂੰ ਮਿਲਦੀਆਂ ਨੇ, ਇੱਕ ਵੋਟ ਮਹਿਜ਼ ਮਿੱਠੂ ਸਿੰਘ ਕਾਨੇਕੇ ਨੂੰ ਮਿਲ, 18 ਵੋਟਾਂ ਮਹਿਜ਼ ਮਿੱਠੂ ਸਿੰਘ ਕਾਨੇਕੇ ਨੂੰ ਮਿਲਦੀਆਂ ਨੇ, ਇੱਕ ਵੋਟ ਰੱਦ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjindersinghdhami ਬਣ ਜਾਂਦੇ ਨੇ। ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ ਬਣ ਜਾਂਦੇ ਨੇ। ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ ਬਣ ਜਾਂਦੇ ਨੇ। ਜਨਰਲ ਸਕੱਤਰ ਸਰਦਾਰ ਸ਼ੇਰ ਸਿੰਘ ਮੰਡਵਾਲਾ ਬਣ ਜਾਂਦੇ ਨੇ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਸ ਜਨਰਲ ਇਜਲਾਸ ਦੇ ਵਿੱਚ ਜਿਹੜਾ ਨਾਲ ਦੀ ਨਾਲ ਅੰਤਰਿਮ ਕਮੇਟੀ ਦੀ ਜਿਹੜੀ ਜੋ ਚੋਣ ਕਰ ਲਈ ਜਾਂਦੀ ਹੈ, ਵੱਖ-ਵੱਖ ਅਹੁਦੇਦਾਰਾਂ ਦਾ ਐਲਾਨ ਕੀਤਾ ਜਾਂਦਾ, ਜਿਸ ਦੇ ਵਿੱਚ ਸੁਰਜੀਤ ਸਿੰਘ ਗੜੀ, ਸੁਰਜੀਤ ਸਿੰਘ ਤੁਗਲਵਾਲਾ ਤੇ ਨਾਲ ਸੁਰਜੀਤ ਸਿੰਘ ਕੰਗ, ਗੁਰਪ੍ਰੀਤ ਸਿੰਘ ਝੱਬਰ, ਦਲਜੀਤ ਸਿੰਘ ਪਿੰਡਰ, ਬੀਬੀ ਹਰਜਿੰਦਰ ਕੌਰ, ਬਲਦੇਵ ਸਿੰਘ ਕੈਂਪਪੁਰੀ, ਮੇਜਰ ਸਿੰਘ ਢਿੱਲੋਂ, ਮੰਗਵਿੰਦਰ ਸਿੰਘ ਖਾਪੜਖੇੜੀ ਤੇ ਉਸ ਤੋਂ ਬਾਅਦ ਜੰਗ ਮਹਿੰਦਰ ਸਿੰਘ ਰਾਏ, ਮਿੱਠੂ ਸਿੰਘ ਕਾਨੇਕੇ, ਇਹ ਸਾਰੇ ਜਿਹੜੇ SGPC ਦੀ ਅੰਤਰਿਮ ਕਮੇਟੀ ਦੇ ਮੈਂਬਰ ਬਣਾਏ ਗਏ ਨੇ। ਸਭ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪੰਜਵੀਂ ਵਾਰ ਐਡਵੋਕੇਟ harjindersinghdhami ਬਣ ਚੁੱਕੇ ਨੇ। ਹਾਲਾਂਕਿ ਬੀਤੇ ਦਿਨ ਜਿਹੜਾ ਇਸੇ ਮਸਲੇ ਨੂੰ ਲੈ ਕੇ ਸ਼੍ਰੋਮਣੀ akali dal ਮੁੜ ਸੁਰਜੀਤ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਸੀ ਕਿ ਸਾਰੀ ਪਾਰਟੀ ਦੇ ਨਾਲ ਗੱਲਬਾਤ ਕਰਕੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਤੇ ਅੱਜ ਵਿਰੋਧੀ ਧਿਰ ਐਡਵੋਕੇਟ harjindersinghdhami ਨੂੰ ਸ਼੍ਰੋਮਣੀ akali dal ਨੇ ਚੋਣ ਮੈਦਾਨ 'ਚ ਉਤਾਰਿਆ ਤੇ ਉਧਰਲੇ ਪਾਸੇ ਮਿੱਠੂ ਸਿੰਘ ਕਾਨੇਕੇ ਨੂੰ ਸ਼੍ਰੋਮਣੀ akali dal ਮੁੜ ਸੁਰਜੀਤ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤੇ ਜਿਸ ਦੇ ਵਿੱਚ ਦੱਸਿਆ ਗਿਆ ਕਿ ਪਹਿਲਾਂ ਇਹ ਜ਼ਿਕਰਯੋਗ ਇਹ ਵੀ ਆ ਕਿ 185 ਵੋਟਾਂ ਕੁੱਲ ਨੇ, ਜਿਸ ਦੇ ਵਿੱਚੋਂ 33 ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਅਕਾਲ ਚਲਾਣਾ ਹੋ ਚੁੱਕਿਆ, 4 ਮੈਂਬਰ ਅਸਤੀਫਾ ਦੇ ਚੁੱਕੇ ਨੇ, ਜਾਣੀ ਕਿ ਕੁੱਲ 148 ਮੈਂਬਰਾਂ ਨੇ ਵੋਟ ਪਾਉਣੀ ਸੀ, ਪਰ ਉਸ ਦੇ ਵਿੱਚੋਂ ਕੁੱਲ 136 ਵੋਟਾਂ ਪੈਂਦੀਆਂ ਨੇ। ਐਡਵੋਕੇਟ harjindersinghdhami ਦੇ ਹੱਕ ਦੇ ਵਿੱਚ 117 ਵੋਟਾਂ ਪੈ ਜਾਂਦੀਆਂ ਨੇ, ਮਿੱਠੂ ਸਿੰਘ ਕਾਨੇਕੇ ਦੇ ਹੱਕ ਦੇ ਵਿੱਚ 18 ਵੋਟਾਂ ਪੈਂਦੀਆਂ ਨੇ, ਇੱਕ ਵੋਟ ਰੱਦ ਹੋ ਜਾਂਦੀ ਹੈ। ਤੇ ਪ੍ਰਧਾਨ ਐਡਵੋਕੇਟ harjindersinghdhami Shiromani Gurdwara Prabandhak committee ਦੇ ਪੰਜਵੀਂ ਵਾਰ ਬਣ ਚੁੱਕੇ ਨੇ।